ਇੱਕ ਪਾਸੇ ਜਿੱਥੇ Punjab ਸਰਕਾਰ ਕਿਸਾਨਾਂ ਦੇ ਕਰਜ਼ ਮਾਫੀ ਦੀ ਗੱਲ ਕਰ ਰਹੀ ਹੈ, ਉੱਥੇ ਕਿਸਾਨਾਂ ਵੱਲੋਂ ਖੁਦਕੁਸ਼ੀਆਂ ਕਰਨ ਦਾ ਮਾਮਲਾ ਲਗਾਤਾਰ ਸਾਹਮਣੇ ਆ ਰਿਹਾ ਹੈ। ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਪਿੰਡ ਟਾਂਡਾ ਉੜਮੁੜ ਦੇ ਅਧੀਨ ਪਿੰਡ ਖਾਖਾ ਘੁੱਲਾ ਦਾ ਹੈ, ਜਿੱਥੇ 50 ਸਾਲ ਦੇ ਕਿਸਾਨ ਸੁਖਵਿੰਦਰ ਸਿੰਘ ਅਤੇ ਉਸਦੇ 16 ਸਾਲ ਦੇ ਪੁੱਤਰ ਜਸਪ੍ਰੀਤ ਸਿੰਘ ਨੇ ਕਰਜ਼ੇ ਤੋਂ ਤੰਗ ਆ ਕੇ ਜ਼ਹਿਰੀਲੀ ਦਵਾਈ ਖਾ ਲਈ ਹੈ। ਇਲਾਜ ਦੌਰਾਨ ਸੁਖਵਿੰਦਰ ਸਿੰਘ ਦੀ ਜਲੰਧਰ ਦੇ ਨਿੱਜੀ ਹਸਪਤਾਲ 'ਚ ਮੌਤ ਹੋਈ ਹੈ, ਜਦਕਿ ਜਸਪ੍ਰੀਤ ਸਿੰਘ ਦਾ ਇਲਾਜ ਚੱਲ ਰਿਹਾ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਸੁਖਵਿੰਦਰ ਸਿੰਘ ਨੇ 4 ਮਹੀਨੇ ਪਹਿਲਾਂ ਬੈਂਕ ਤੋਂ 5 ਲੱਖ ਦਾ ਕਰਜ਼ਾ ਲਿਆ ਸੀ। ਉਹ ਪਿੰਡ 'ਚ 2.5 ਏਕੜ ਦੀ ਜ਼ਮੀਨ ਤੇ ਖੇਤੀ ਕਰਦਾ ਸੀ। ਫਸਲ ਖਰਾਬ ਹੋਣ ਦੇ ਚਲਦਿਆਂ ਉਸ ਨੂੰ ਡਰ ਸੀ ਕਿ ਉਹ ਬੈਂਕ ਦੀ ਇੰਨੀ ਵੱਡੀ ਰਕਮ ਕਿਵੇਂ ਵਾਪਸ ਕਰੇਗਾ। ਇਸੇ ਡਰ ਦੇ ਕਾਰਨ ਉਸਨੇ ਪੁੱਤ ਦੇ ਨਾਲ ਜ਼ਹਿਰੀਲੀ ਦਵਾਈ ਪੀ ਕੇ ਖੁਦਕੁਸ਼ੀ ਵਰਗੇ ਖੌਫਨਾਕ ਕਦਮ ਨੂੰ ਚੁੱਕਿਆ ਹੈ। ਉੱਥੇ ਹੀ ਮ੍ਰਿਤਕ ਦੇ ਪਰਿਵਾਰ ਨੇ Punjab ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਟੈਨਸ਼ਨ ਲੈ ਕੇ ਦਵਾਈ ਖਾ ਲਈ ਉਹਨਾਂ ਨੇ। ਆਏ ਬਾਹਰ ਖੇਤਾਂ 'ਚ ਹੀ ਮੁੱਕ ਗਏ। ਪਹਿਲੋਂ ਆਪ ਖਾ ਲਈ, ਫਿਰ ਮੁੰਡੇ ਨੂੰ ਖਵਾਤੀ। ਮੈਨੂੰ ਨਹੀਂ ਸੀ ਪਤਾ ਦਵਾਈ ਖਾ।
ਮੇਰਾ ਜੇਠ ਸੀ, ਉਹਨਾਂ ਨੇ ਨਾ ਕਰਜ਼ਾ ਲਿਆ ਸੀ। ਕਰਜ਼ੇ ਤੋਂ ਪਰੇਸ਼ਾਨ ਰਹਿੰਦੇ ਸੀ। ਖੇਤਾਂ 'ਚ ਕੰਮ ਕਰਨ ਗਏ, ਉੱਥੇ ਜਾ ਕੇ ਉਹਨਾਂ ਨੇ ਦਵਾਈ ਪੀ ਲਈ, ਬਾਅਦ 'ਚ ਆਪਣੇ ਬੇਟੇ ਨੂੰ ਪਿਲਾਤੀ। ਕਰਜ਼ੇ ਤੋਂ ਪਰੇਸ਼ਾਨ ਸੀ। ਵੀ ਇੰਨੀ ਨਹੀਂ ਸੀ, ਫਸਲ ਵੀ ਬਾੜੀ ਨਹੀਂ ਸੀ ਇੰਨੀ ਹੁੰਦੀ, ਇਹ ਤੋਂ ਪਰੇਸ਼ਾਨ ਰਹਿੰਦੇ ਸੀ ਮੈਂ ਕਰਜ਼ਾ ਕਿੱਦਾਂ ਲਾਹੁਣਾ। ਬਸ ਕਰਜ਼ੇ ਤੋਂ ਤੰਗ ਆ ਕੇ ਉਹਨਾਂ ਨੇ ਇਹ ਕਦਮ ਚੁੱਕਿਆ।
ਦੱਸੋ, ਕਰੀ ਜਾਓ ਗੱਲ ਹੋਰ।
5 ਲੱਖ ਰੁਪਈਆ ਕਰਜ਼ਾ ਚੱਕਿਆ ਸੀ ਉਹਨਾਂ ਨੇ। ਕਰਜ਼ੇ ਤੋਂ ਤੰਗ ਆਏ ਬਸ, ਕੋਈ ਹੋਰ ਘਰ 'ਚ ਗੱਲਬਾਤ ਨਹੀਂ ਸੀ।
ਹੁਸ਼ਿਆਰਪੁਰ ਤੋਂ ਯੋਗੇਸ਼ ਬਹਿਲ ਦੀ ਰਿਪੋਰਟ, Punjab ਟੁਡੇ।